ਹੈਲੋ, ਮੈਨੂੰ ਲੱਗ ਜਾਏਗਾ ਜੀ ਥੋੜਾ ਟਾਈਮ, ਆ ਗਿਆ ਜੀ।
ਸ਼੍ਰੋਮਣੀ ਅਕਾਲੀ ਦਲ ਬੰਦ ਕੱਟੂਗਾ। ਪੰਜਾਬ ਦੇ ਕਿਸਾਨਾਂ ਦੇ ਹੱਕ 'ਚ ਜਿੱਥੇ ਸਰਕਾਰ ਦੇ ਅਸੀਂ ਤੰਬੂ ਪੱਟ ਦਿਆਂਗੇ, ਉਹਦੇ ਪੰਜਾਬ ਪੁਲਿਸ ਦਾ ਜਿਹੜਾ ਵੀ ਮੁਲਾਜ਼ਮ ਆ ਜੇ, ਅੱਜ ਨਾ ਦਾਸ ਨੂੰ ਨਾ ਪਾਰਟੀ ਦੇ ਕਿਸੇ ਲੀਡਰਸ਼ਿਪ ਨੂੰ ਰੋਕ ਕੇ ਦਿਖਾਵੇ, ਕਿਉਂਕਿ ਅੱਜ ਤੁਸੀਂ ਧੋਖਾ ਕਰਿਆ। ਮੈਨੂੰ ਦਸਤਾਰ ਬੰਦੀ ਨੂੰ ਤੁਸੀਂ ਆ ਕੇ ਉਰੇ ਮੇਰਾ ਹਾਊਸ ਅਰੈਸਟ ਕੀਤਾ। ਉਦੋਂ ਅੱਜ ਮੈਂ ਅੱਜ ਚੇਤਾਵਨੀ ਦੇ ਰਿਹਾ ਸਮੂਹ ਪੰਜਾਬ ਦੀ ਪ੍ਰਸ਼ਾਸਨ ਦੇ ਗ੍ਰਹਿ ਵਿਭਾਗ ਨੂੰ ਤੇ ਮੁੱਖ ਮੰਤਰੀ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਅਕਾਲੀ ਦਲ ਧੱਕਾ ਮੁੱਕੀ ਨਹੀਂ ਚਲੇਗੀ,
ਜਿੰਦਾਬਾਦ। ਨਹੀਂ ਚਲੇਗੀ, ਨਹੀਂ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਤਖਤ ਬਦਲ ਦਿਓ, ਤਾਜ ਬਦਲ ਦਿਓ,
ਬੇਈਮਾਨਾਂ ਦਾ ਰਾਜ ਬਦਲ ਦਿਓ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਧੱਕੇਸ਼ਾਹੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਗੁੰਡਾਗਰਦੀ ਨਹੀਂ ਚਲੇਗੀ,
ਨਹੀਂ ਚਲੇਗੀ, ਨਹੀਂ ਚਲੇਗੀ।
ਸਾਡੇ ਹੱਕ, ਸਾਡੇ ਹੱਕ, ਹੱਕ।
ਲੱਗ ਜਾਏਗਾ ਜੀ, ਥੋੜਾ ਟਾਈਮ ਆ ਗਿਆ।
ਮੈਂ ਡੇਢ ਦੋ ਘੰਟਾ ਖਰਾਬ ਕਰਦਾ ਪਾਰਟੀ ਦਾ, ਮੈਂ ਜ਼ਿੰਮੇਵਾਰ ਦਾ ਜ਼ਿਲ੍ਹਾ ਪ੍ਰਧਾਨ ਹਾਂ। ਤੁਸੀਂ ਮੇਰੇ ਨਾਲ ਇੱਦਾਂ ਕਰਨ ਲੱਗੇ ਤਾਂ ਆਮ ਵਰਕਰ ਨਾਲ ਕੀ ਹੋਊਗਾ? ਇਹਦਾ ਮਤਲਬ ਸਮਾਂ ਹੈ ਮੇਰੇ ਕੋਲ।
ਇਹ ਤਾਂ ਲਾਅ ਐਂਡ ਆਰਡਰ ਨੂੰ ਲੈ ਕੇ ਨਾ, ਉਹਦੇ ਕਰਕੇ ਆ ਵੀ।
ਨਹੀਂ, ਹਾਊਸ ਅਰੈਸਟ ਕਰ ਲਿਆ ਤੁਸੀਂ, ਡੂਢ ਘੰਟਾ ਹੋ ਗਿਆ ਹਾਊਸ ਅਰੈਸਟ ਹੋਏ ਬੈਠੇ ਆ। ਹੁਣ ਮੈਂ ਉੱਥੇ ਪਾਰਟੀ ਦੇ ਹੋਰ ਵੀ ਕੋਈ ਕੰਮ ਹੋ ਸਕਦਾ, ਕੋਈ ਅਸੀਂ ਰਣਨੀਤੀ ਬਣਾਉਣੀ ਹੈ ਕਿ ਅਸੀਂ ਆਪਣੀ ਲੀਡਰਸ਼ਿਪ ਦੀ ਪਿੱਠ ਤੇ ਖੜਨਾ ਹੀ ਨਹੀਂ ਹੈ। ਤੁਸੀਂ ਚਾਰਜ ਹੋ ਪਾਰਟੀ ਦੇ, ਸਾਨੂੰ ਤੁਸੀਂ ਸਾਨੂੰ ਬੇਨਤੀ ਕਰਦੇ ਨੇ ਕਿ ਜਵਾਬ ਦਿਓ ਕਾਨੂੰਨ ਨੂੰ, ਕਿ ਤੁਸੀਂ ਉਸ ਤੋਂ ਮੇਰੇ ਚਾਰਜ ਲਿਆ ਵਾ ਤੇ ਤੋਂ ਮੇਰਾ ਮੈਂ ਤੁਹਾਡਾ ਤੁਹਾਨੂੰ ਅਸੀਂ ਤੁਹਾਡਾ ਬਹੁਤ ਸਨਮਾਨ ਕਰਦੇ ਹਾਂ, ਪਰ ਹੁਣ ਦੇਖੋ ਹੁਣ ਜਾਣਾ ਪੈਣਾ, ਹੁਣ ਤੁਸੀਂ ਸਾਡਾ ਰਾਹ ਪਾਓ।
ਨਹੀਂ ਨਹੀਂ
ਨਹੀਂ ਨਹੀਂ ਨਹੀਂ ਨਹੀਂ ਨਹੀਂ ਨਹੀਂ ਨਹੀਂ, ਨਹੀਂ, ਤੁਸੀਂ ਧੱਕਾ ਕਰ ਰਹੇ ਹੋ। ਜੋ ਤੁਹਾਡਾ ਕੋਈ ਮੇਰੇ ਤੇ ਕਾਨੂੰਨੀ ਕਾਰਵਾਈ ਬਣਦੀ ਉਹ ਕਰ ਦਿਓ, ਸਾਡੇ ਬੰਦਿਆਂ ਦੇ ਕਰ ਦਿਓ। ਸਾਰੀ ਤੁਸੀਂ ਸਾਡਾ ਹਲਕਾ ਚਾਰਜ ਅਰੈਸਟ ਕਰ ਦਿੱਤਾ, ਤੁਸੀਂ ਸਾਰੇ ਜ਼ਿਲ੍ਹਾ ਦੇ ਪ੍ਰਧਾਨ ਕਰ ਦਿੱਤੇ, ਯੂਥ ਵਾਲੇ ਕਰ ਦਿੱਤੇ, ਸਾਰਾ ਕੁਝ ਮੇਰੇ ਤਾਂ ਬਹੁਤ ਹੋ ਗਿਆ।
ਬਾਰਾਂ ਬਾਰਾਂ ਵਜੇ।
ਬਾਰਾਂ ਵਜ ਗਏ। ਹੁਣ ਤਾਂ ਹੁਣ ਤਾਂ ਹੋ ਲਿਆ ਜੋ ਹੋਣਾ ਸੀ, ਹੁਣ ਤਾਂ ਰਹਿ ਕੀ ਗਿਆ? ਯੂਥ ਦਾ ਪ੍ਰਧਾਨ ਤੁਸੀਂ ਕਰ ਲਿਆ, ਬਿਕਰਮ ਮਜੀਠੀਆ ਤੁਸੀਂ ਗ੍ਰਿਫਤਾਰ ਕਰ ਲਿਆ ਤੇ ਹੁਣ ਆਪਾਂ ਕਰੋ ਕੀ ਆ? ਮੈਨੂੰ ਤਾਂ ਮੈਂ ਇਹ ਤਾਂ ਲੱਗੇ ਕਿ ਤੁਸੀਂ ਹੁਣ ਇਸ ਦਾ ਕੋਈ
ਬਸ ਅਸੀਂ
ਇਹ ਨਹੀਂ, ਹੁਣ ਅਸੀਂ ਜਾਵਾਂਗੇ। ਨਹੀਂ ਨਹੀਂ ਨਹੀਂ, ਨਾ ਨਾ, ਬਹੁਤ ਗਲਤ ਗੱਲ ਹੈ ਜੀ।
ਨਹੀਂ ਨਹੀਂ।
ਮੈਂ ਤਾਂ ਤੁਸੀਂ ਗੱਲ ਆਹ ਦੇਖ ਲਓ ਜੀ, ਤੁਹਾਨੂੰ ਕੇਵਲ ਮੈਂ ਡੇਢ ਘੰਟਾ ਪਹਿਲਾਂ ਤੁਹਾਨੂੰ ਮੈਂ ਮੀਡੀਆ ਮੈਂ ਬੁਲਾਇਆ, ਕਿਉਂਕਿ ਮੈਂ ਜੱਗ ਜ਼ਾਹਰ ਕਰਨਾ ਚਾਹੁੰਦਾ, ਦਿਖਾਉਣਾ ਚਾਹੁੰਦਾ ਪੰਜਾਬ ਦੇ ਇਨਸਾਫ ਪਸੰਦ ਪੰਜਾਬੀਆਂ ਨੂੰ, ਜਿਹੜੇ ਇਨਸਾਫ ਤੇ ਵਿਸ਼ਵਾਸ ਰੱਖਦੇ ਕਿ ਸ਼੍ਰੋਮਣੀ ਅਕਾਲੀ ਦਲ ਜੋ ਲੋਕ ਸੰਘਰਸ਼ ਚੋਂ ਪੈਦਾ ਹੋਈ ਪਾਰਟੀ ਆ, ਅੱਜ ਉਹਦੇ ਨਾਲ ਕੀ ਧੱਕਾ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬਾਈ।
ਬਿਕਰਮ ਸਿੰਘ ਮਜੀਠੀਆ ਨੇ ਹਰ ਇੱਕ ਸਿੱਟ ਨੂੰ ਅਟੈਂਡ ਕੀਤਾ। ਦੂਜੇ ਪਾਸੇ ਮੈਂ ਦੱਸਣਾ ਚਾਹੁੰਦਾ ਕਿ ਕੇਜਰੀਵਾਲ ਜਿਹਨੂੰ ਸਿੱਟ ਬੁਲਾਉਂਦੀ ਸੀ ਤਾਂ ਉਹ ਹੁਸ਼ਿਆਰਪੁਰ ਜਾ ਕੇ ਮੈਡੀਟੇਸ਼ਨ ਕਰਦਾ ਹੁੰਦਾ ਸੀ। ਜਿਹੜੇ ਬੰਦੇ ਆਪ ਕਰਪਸ਼ਨ ਦੇ ਕੇਸਾਂ 'ਚ, ਘੁਟਾਲਿਆਂ 'ਚ ਬੇਲ ਲੈ ਬੇਲ ਲੈ ਕੇ ਅੱਜ ਪੰਜਾਬ 'ਚ ਸਰਕਾਰ ਚਲਾ ਰਹੇ ਨੇ, ਅੱਜ ਅੱਜ ਪੰਜਾਹ ਸਾਲ ਪਹਿਲਾਂ ਐਮਰਜੈਂਸੀ ਜੋ ਕਾਲਾ ਦਿਨ ਸੀ ਉਹਨੂੰ ਮਨਾਇਆ ਜਾ ਰਿਹਾ, ਉਸ ਤੋਂ ਵੱਡਾ ਧੱਕਾ ਹੋ ਰਿਹਾ ਹੈ। ਅੱਜ ਸਾਡੇ ਸਾਰੇ ਕਾਉਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਇੱਥੇ ਪਹੁੰਚੀ ਹੈ ਤੇ ਇੱਥੇ ਇਕੱਠ ਨਹੀਂ ਕੀਤਾ ਗਿਆ ਕਿਉਂਕਿ ਸਾਰੀ ਲੀਡਰਸ਼ਿਪ ਘਰੇ ਹਾਊਸ ਅਰੈਸਟ ਕਰ ਰੱਖੀ ਹੈ। ਕੋਈ ਰਾਹ 'ਚੋਂ ਚੱਕ ਲਿਆ, ਕਿਤੇ ਪਰਚਾ ਦਰਜ ਕਰਤਾ। ਮੈਂ ਐਸਐਚਓ ਸਾਹਿਬ ਨੂੰ ਕਿਹਾ, ਮੈਨੂੰ ਤਾਂ ਹੁਣ ਇਹ ਨਹੀਂ ਪਤਾ ਕਿ ਕਿਹੜੇ ਥਾਣੇ ਤੋਂ ਨੇ, ਪਰ ਅਸੀਂ ਹਰ ਤਰ੍ਹਾਂ ਦੀ ਕਾਨੂੰਨੀ ਕਾਰਵਾਈ ਕਰਾਂਗੇ। ਸ਼੍ਰੋਮਣੀ ਅਕਾਲੀ ਦਲ ਆਪਣੇ ਹੱਕਾਂ ਲਈ, ਪੰਜਾਬ ਦੇ ਲੋਕਾਂ ਲਈ ਤੇ ਪੰਜਾਬ ਦੇ ਸੰਘਰਸ਼ ਲਈ ਲੜਾਈ ਲੜਨਾ ਜਾਣਦਾ। ਮੈਂ ਬੇਨਤੀ ਕਰਨਾ ਚਾਹੁੰਦਾ ਪੰਜਾਬ ਪੁਲਿਸ ਦੇ ਮੁਲਾਜ਼ਮ ਨੂੰ, ਸੱਤਾ ਦੇ ਸਿਖਰ ਤੇ ਬੈਠੇ ਮੁੱਖ ਮੰਤਰੀ ਨੂੰ ਕਿ ਮੁੱਖ ਮੰਤਰੀ ਸਾਹਿਬ, ਅੱਜ ਤੂੰ ਕੌਣ, ਤੁਸੀਂ ਕਹਾਉਣ ਦਾ ਹੱਕਦਾਰ ਨਹੀਂ ਰਿਹਾ। ਅੱਜ ਤੈਨੂੰ ਗ੍ਰਹਿ ਵਿਭਾਗ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਕਿ ਤੂੰ ਨਾ ਨਾ ਤਾਂ ਲਾਅ ਆਰਡਰ ਮੇਨਟੇਨ ਕਰ ਸਕਿਆ, ਨਾ ਤੁਸੀਂ ਪੰਜਾਬ ਦੇ ਲੋਕਾਂ ਦੀ ਰਾਖੀ ਕਰ ਸਕਦੇ। ਅੱਜ ਅੱਜ ਥਾਣਿਆਂ ਚੋਂ ਡੀਐਸਪੀ ਪੱਧਰ ਦੇ ਅਫਸਰ ਗੈਂਗਸਟਰਾਂ ਦੀ
ਇੰਟਰਵਿਊ
ਇੰਟਰਵਿਊ ਕਰਾਉਂਦੇ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿਤੇ ਹਾਊਸ ਅਰੈਸਟ ਕਿਤੇ। ਮੈਂ ਨਾ ਉੱਥੇ ਉਦੋਂ ਜਿੱਦਣ ਲਾਈਵ ਹੋਇਆ ਸੀ ਬਿਕਰਮ ਮਜੀਠੀਆ ਸਾਹਿਬ ਨੂੰ ਜਿੱਦਣ ਪੇਸ਼ ਕੀਤਾ ਸੀ ਵਿਜੀਲੈਂਸ 'ਚ, ਮੈਂ ਤੁਹਾਨੂੰ ਕਹਿ ਕੇ ਆਇਆ ਸੀ, ਮੈਂ ਉੱਥੇ ਲਾਈਵ ਕਿਹਾ, ਮੈਂ ਅੱਜ ਕੋਈ ਅਸੀਂ ਹਿੱਕ ਠੋਕ ਕੇ ਲੜਾਈ ਲੜਨੀ ਜਾਣਦੇ ਆ। ਮੈਂ ਵਫਾਦਾਰ ਸਿਪਾਹੀ ਸ਼੍ਰੋਮਣੀ ਅਕਾਲੀ ਦਲ ਹੋਣ ਦੇ ਨਾਤੇ ਉਧਰ ਕਹਿ ਕੇ ਆਇਆ ਸੀ, ਕਿ ਜਿੱਦੇ ਆਵਾਂਗੇ ਤੂਫਾਨ ਬਣ ਕੇ ਆਵਾਂਗੇ। ਚਲੋ ਅੱਜ ਤੁਸੀਂ ਕਰ ਲਓ, ਪਰ ਪੰਦਰਾਂ ਜੁਲਾਈ ਨੂੰ ਅੱਜ ਫਿਰ ਕਹਿ ਕੇ ਚੱਲਿਆ, ਇੰਸਪੈਕਟਰ ਸਾਹਿਬ ਸੁਣ ਲਏ, ਡਿਪਟੀ ਸਾਹਿਬ ਸੁਣ ਲਏ, ਸ਼ਰਮਾ ਸਾਹਿਬ ਐਸਐਸਪੀ ਸਾਹਿਬ ਵੀ ਸੁਣ ਲਏ ਮੇਰੀ ਆਵਾਜ਼ ਕਿ ਪੰਦਰਾਂ ਜੂਨ ਨੂੰ, ਜੁਲਾਈ ਨੂੰ ਲੁਧਿਆਣੇ ਦੀ ਧਰਤੀ ਤੇ ਬਣਜ ਕੱਢਾਂਗੇ।
ਸ਼੍ਰੋਮਣੀ ਅਕਾਲੀ।